ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦਰਸ਼ਕੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਪ੍ਰਮਾਤਮਾ ਪਾਸੋਂ ਕਾਮਨਾ ਕਰਦੇ ਹਾਂ। ਸੋ ਤੁਸੀਂ ਜੁੜ ਚੁੱਕੇ ਹੋ ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਚੈਨਲ ਅਤੇ MAND NEWS PUNJAB ਚੈਨਲ ਦੇ ਨਾਲ। ਸੋ ਦਰਸ਼ਕੋ, ਹਾਜ਼ਰ ਆਪਾਂ ਅੱਜ ਦੇ ਮੌਸਮ ਦੀ ਤਾਜ਼ਾ ਅਪਡੇਟ ਲੈ ਕੇ। ਅੱਜ 11 ਸਤੰਬਰ ਦਾ ਦਿਨ ਆ ਤੇ ਤਕਰੀਬਨ ਸਮਾਂ ਸਵੇਰ ਦੇ 7 ਕੁ ਵੱਜ ਚੁੱਕੇ ਨੇ ਤੇ ਸੂਰਜ ਜਿਹੜਾ ਉਹ ਪ੍ਰਵਾਜ ਭਰ ਚੁੱਕਿਆ, ਸੂਰਜ ਚੜ੍ਹਨਾ ਸ਼ੁਰੂ ਹੋ ਚੁੱਕਿਆ ਤੇ ਪੰਜਾਬ ਦੇ ਤਕਰੀਬਨ ਸਾਰੇ ਹਿੱਸਿਆਂ ਦੇ ਵਿੱਚ ਹੀ ਇਹ ਸੂਰਜ ਦੀਆਂ ਕਿਰਨਾਂ ਆਪਣੀ ਰੋਸ਼ਨੀ ਬਖੇਰਨੀ ਸ਼ੁਰੂ ਕਰ ਚੁੱਕੀਆਂ ਨੇ। ਸੋ ਅੱਜ ਦੇ ਜਿਹੜੇ ਮੌਸਮ ਦੀ ਜਿਹੜੀ ਅਪਡੇਟ ਆ, ਉਹ ਹੁਣ ਤੋਂ ਲੈ ਕੇ ਦੁਪਹਿਰ ਤੱਕ ਤਾਂ ਇਸੇ ਤਰ੍ਹਾਂ ਪੂਰੀ ਵਧੀਆ ਧੁੱਪ ਪੰਜਾਬ ਦੇ ਸਾਰੇ ਏਰੀਆ ਦੇ ਵਿੱਚ ਰਹੇਗੀ ਤੇ ਦੁਪਹਿਰ ਤੋਂ ਬਾਅਦ ਹੋ ਸਕਦਾ ਵੀ ਥੋੜ੍ਹੇ ਬਹੁਤੇ ਬੱਦਲ, ਜਿਹਨੂੰ ਆਪਾਂ ਪੰਜਾਬੀ ਠੇਠ ਪੰਜਾਬੀ ਦੇ ਵਿੱਚ ਤਿੱਤਰ ਖੰਭੇ ਬੱਦਲ ਕਹਿ ਲਈਏ, ਜਾਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਬੱਦਲਵਾਈ ਪੰਜਾਬ ਦੇ ਹਿੱਸਿਆਂ 'ਤੇ ਜਿਹੜੀ ਆ ਦਿਖਣੀ ਸ਼ੁਰੂ ਹੋ ਸਕਦੀ ਆ, ਪਰ ਬਾਰਿਸ਼ ਦੀ ਕੋਈ ਮੀਂਹ ਦੀ ਸੰਭਾਵਨਾ ਕੋਈ ਨਹੀਂ ਹੈ। ਉੱਤਰੀ ਭਾਰਤ ਦੇ ਇਲਾਕਿਆਂ ਦਾ ਤਕਰੀਬਨ ਮੌਸਮ ਠੀਕ ਚੱਲ ਰਿਹਾ ਤੇ ਪੰਜਾਬ ਦੇ ਨਾਲ ਲੱਗਦੇ ਜਿਹੜੇ ਪਹਾੜੀ ਏਰੀਏ ਨੇ, ਜਿਵੇਂ ਹਿਮਾਚਲ ਪ੍ਰਦੇਸ਼, ਉੱਤਰਾਖੰਡ ਹੋ ਗਿਆ, ਇਸ ਏਰੀਏ ਦੇ ਵਿੱਚ ਕੁਝ ਮੀਂਹ ਪੈਣ ਦੀ ਸੰਭਾਵਨਾ ਥੋੜ੍ਹੀ ਬਹੁਤੀ ਹੈ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਪੈ ਸਕਦਾ ਤੇ ਜਿਹਦੇ ਨਾਲ ਡੈਮਾਂ ਦੇ ਵਿੱਚ ਥੋੜ੍ਹਾ ਬਹੁਤਾ ਪਾਣੀ ਆ ਸਕਦਾ, ਖਤਰੇ ਵਾਲੀ ਕੋਈ ਗੱਲ ਨਹੀਂ ਹੈਗੀ। ਤੇ ਪੰਜਾਬ ਦੇ ਨਾਲ ਲੱਗਦੇ ਸਾਰੇ ਏਰੀਏ, ਜਿਵੇਂ ਹਰਿਆਣਾ ਹੋ ਗਿਆ, ਦਿੱਲੀ ਤੱਕ, ਇੱਧਰ ਰਾਜਸਥਾਨ ਹੋ ਗਿਆ, ਜੰਮੂ ਕਸ਼ਮੀਰ ਵਾਲੀ ਸਾਈਡ ਹੋ ਗਈ, ਇਹ ਤਕਰੀਬਨ ਸਾਰਾ ਏਰੀਆ ਜਿਹੜਾ ਮੌਸਮ ਸਾਫ਼ ਰਹੂ ਤੇ ਦੁਪਹਿਰ ਤੱਕ ਤਾਂ ਵਧੀਆ ਇਸੇ ਤਰ੍ਹਾਂ ਧੁੱਪ ਰਹੂਗੀ। ਸੋ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਜਿਹੜੇ ਵੀ ਕਿਸਾਨ ਵੀਰ ਆਪਣਾ ਖੇਤੀਬਾੜੀ ਦੇ ਨਾਲ ਸੰਬੰਧਿਤ ਕੋਈ ਵੀ ਕਿੱਤਾ ਕੰਮ ਕਰਨ ਵਾਲਾ ਰਹਿੰਦਾ, ਉਹਨੂੰ ਤੁਸੀਂ ਕਰ ਸਕਦੇ ਹੋ, ਕਿਉਂਕਿ ਮੌਸਮ ਦੀ ਜਿਹੜੀ ਅੱਗੇ ਵਾਲੀ ਜਾਣਕਾਰੀ ਆ ਰਹੀ ਆ, ਉਹਦੇ ਵਿੱਚ ਹੋ ਸਕਦਾ ਵੀ 13 ਤਰੀਕ ਤੋਂ ਪੰਜਾਬ ਦੇ ਇਲਾਕਿਆਂ ਦੇ ਵਿੱਚ ਥੋੜ੍ਹੀ ਬਹੁਤੀ ਬੱਦਲਵਾਈ ਬਣਨੀ ਸ਼ੁਰੂ ਹੋ ਜੇ ਤੇ ਹੋ ਸਕਦਾ ਵੀ ਇਹ ਬੱਦਲਵਾਈ ਬਾਰਿਸ਼ ਨਾ ਦੇਵੇ, ਕਿਉਂਕਿ ਮੌਸਮ ਆ ਜਿਹੜਾ ਇਹ ਪਲ ਪਲ ਬਦਲਦਾ ਰਹਿੰਦਾ। ਖਾਸ ਕਰਕੇ ਜਿੰਨਾ ਚਿਰ ਮੌਨਸੂਨ ਜਿਹੜੀ ਆ ਆਪਣੀ ਹਜੇ ਵਾਪਸੀ ਉਹਦੀ ਨਹੀਂ ਹੁੰਦੀ ਨਾ, ਮੌਨਸੂਨ ਦੇ ਦੌਰਾਨ ਕਿਸੇ ਟਾਈਮ ਵੀ ਬਾਰਿਸ਼ ਦੀ ਸੰਭਾਵਨਾ ਬਣ ਸਕਦੀ ਆ। ਤੇ ਪੰਜਾਬ ਦੇ ਵਿੱਚ ਅੱਜ ਜਿਹੜੀਆਂ ਪੱਛਮੀ ਹਵਾਵਾਂ ਚੰਗੀ ਗਤੀ ਦੇ ਨਾਲ ਚੱਲਣਗੀਆਂ ਪੱਛਮੀ ਹਵਾਵਾਂ ਚੰਗੀ ਗਤੀ ਦੇ ਨਾਲ ਚੱਲਣਗੀਆਂ ਤੇ ਜਿਹਦੇ ਨਾਲ ਮੌਸਮ ਵਧੀਆ ਬਣਿਆ ਰਹੂ ਤੇ ਲੋਕਾਂ ਨੂੰ ਕੰਮਕਾਰ ਕਰਨ ਦੇ ਵਿੱਚ ਵੀ ਆਸਾਨੀ ਰਹੂਗੀ। ਸੋ ਇਸ ਕਰਕੇ 13 ਤਰੀਕ ਤੋਂ ਲੈ ਕੇ 15, 16, 17 ਤਰੀਕ ਤੱਕ ਪੰਜਾਬ ਦੇ ਵਿੱਚ ਮੌਸਮ ਜਿਹੜਾ ਫੇਰ ਪਰਿਵਰਤਨਸ਼ੀਲ ਹੋ ਸਕਦਾ। ਤੇ ਜਿਸ ਦੌਰਾਨ, ਕਿਉਂਕਿ ਤੁਹਾਨੂੰ ਅੱਗੇ ਵੀ ਦੱਸਿਆ ਵੀ 17 ਤਰੀਕ ਤੱਕ ਜਿਹੜੀ ਮੌਨਸੂਨ ਦੀ ਵਾਪਸੀ ਦੀ ਜਿਹੜੀ ਡੇਟ ਆ, IMD ਜਿਹੜਾ ਆਪਣਾ ਮੌਸਮ ਵਿਭਾਗ ਆ, ਉਹਦੇ ਵੱਲੋਂ ਇਹ ਡੇਟ ਜਿਹੜੀ ਆ ਤੈਅ ਕੀਤੀ ਹੋਈ ਆ ਪਿਛਲੇ ਕੁਝ ਕੁ ਸਾਲਾਂ ਤੋਂ ਹੀ ਆ ਇਹ ਵੀ ਜਿਹੜਾ 17 ਤਰੀਕ ਤੱਕ ਮੌਨਸੂਨ ਦੀ ਵਾਪਸੀ ਹੁੰਦੀ ਆ। ਤੇ ਵਾਪਸੀ ਸਮੇਂ ਜੇ ਮੌਨਸੂਨ ਸਕਰੀਏ ਹੋ ਜਾਂਦਾ ਤਾਂ ਪੰਜਾਬ ਦੇ ਨਾਲ ਲੱਗਦੇ ਸਾਰੇ ਹਿੱਸਿਆਂ ਦੇ ਵਿੱਚ ਵਾਪਸ ਜਾਂਦਾ ਹੋਇਆ ਮੌਨਸੂਨ ਬਾਰਿਸ਼ ਦੇ ਸਕਦਾ। ਸੋ ਇਸ ਕਰਕੇ ਆਹ ਜਿਹੜੇ 2-4 ਦਿਨ ਨੇ, ਇਹਨਾਂ ਦਿਨਾਂ ਦੇ ਵਿੱਚ ਮੌਸਮ ਠੀਕ ਰਹੂਗਾ, ਬੱਦਲਵਾਈ ਹੋ ਸਕਦੀ ਆ ਥੋੜ੍ਹੀ ਬਹੁਤੀ ਤੇ ਮੀਂਹ ਪੈਣ ਦੀ ਸੰਭਾਵਨਾ ਬਹੁਤ ਘੱਟ ਆ। ਇਸ ਕਰਕੇ ਤੁਸੀਂ ਆਪਣੇ ਜੋ ਵੀ ਖੇਤੀਬਾੜੀ ਦੇ ਨਾਲ ਸੰਬੰਧਿਤ ਕੰਮ ਧੰਦੇ ਨੇ, ਉਹਨਾਂ ਨੂੰ ਤੁਸੀਂ ਆਪਣਾ ਜਿਹੜਾ ਨਿਪਟਾਉਣ ਦੀ ਕੋਸ਼ਿਸ਼ ਕਰੋ। ਸੋ ਇਹ ਸੀ ਅੱਜ ਦੀ ਮੌਸਮ ਦੀ ਤਾਜ਼ਾ ਅਪਡੇਟ। ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੂ। ਤੇ ਦੋਸਤੋ, ਇਹ ਵੀ ਤੁਹਾਡੇ ਤੋਂ ਉਮੀਦ ਕਰਦੇ ਹਾਂ ਵੀ ਤੁਸੀਂ ਸਾਡੀ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਵੀ ਸਪੋਰਟ ਕਰਿਓ। ਸਾਰਿਆਂ ਦਾ ਧੰਨਵਾਦ।